ਸਤਿ ਸ੍ਰੀ ਅਕਾਲ, ਮੈਂ ਮਨਪ੍ਰੀਤ ਸਿੰਘ ਲੈ ਕੇ ਹਾਜ਼ਰ ਹਾਂ ਉਪਭਾਸ਼ਾ। ਸਭ ਤੋਂ ਪਹਿਲਾਂ ਅਸੀਂ ਪੜਾਂਗੇ ਪਰਿਭਾਸ਼ਾ। ਕਿਸੇ ਕੇਂਦਰੀ ਭਾਸ਼ਾ ਅਧੀਨ ਵੱਖ-ਵੱਖ ਇਲਾਕਿਆਂ ਵਿੱਚ ਬੋਲੀਆਂ ਜਾਣ ਵਾਲੀਆਂ ਵੱਖ-ਵੱਖ ਭਾਸ਼ਾਵਾਂ ਨੂੰ ਅਸੀਂ ਉਪਭਾਸ਼ਾ ਕਹਿੰਦੇ ਹਾਂ। ਪੰਜਾਬੀ ਦੀਆਂ ਪ੍ਰਸਿੱਧ ਉਪਭਾਸ਼ਾਵਾਂ ਹਨ ਭਾਰਤੀ ਪੰਜਾਬ ਦੇ ਵਿੱਚ ਜੋ ਮੌਜੂਦ ਹਨ। ਮਾਝੀ, ਸਭ ਤੋਂ ਪਹਿਲਾਂ ਜਿਹੜੀ ਮਾਝੀ ਹੈ, ਇਹ ਭਾਰਤ ਦੇ ਮੱਧ ਵਿੱਚ ਬੋਲੀ ਜਾਂਦੀ ਆ ਪੰਜਾਬ ਦੇ ਵਿੱਚ। ਤੇ ਮਾਝੀ ਦੇ ਵਿੱਚ ਕਿਹੜੇ-ਕਿਹੜੇ ਇਲਾਕੇ ਆਉਂਦੇ ਹਨ? ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਅਤੇ ਪਠਾਨਕੋਟ। ਇਸ ਨੂੰ ਮਾਂਜ ਸਵਾਰ ਕੇ ਅਸੀਂ ਟਕਸਾਲੀ ਦੀ ਬੋਲੀ ਦੇ ਤੌਰ ਤੇ ਵੀ ਵਰਤਦੇ ਹਾਂ। ਤੇ ਦੂਸਰੀ ਹੈ ਦੁਆਬੀ। ਦੁਆਬੀ ਦਾ ਮਤਲਬ ਹੁੰਦਾ ਦੋ ਪਲੱਸ ਆਬ, ਦੋ ਦਰਿਆਵਾਂ ਦੇ ਵਿਚਕਾਰਲੀ ਸਥਾਨ। ਇਹ ਕਿਹੜੇ-ਕਿਹੜੇ ਇਲਾਕੇ ਹਨ? ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਅਤੇ ਸ਼ਹੀਦ ਭਗਤ ਸਿੰਘ ਨਗਰ, ਜਿਸ ਨੂੰ ਕਿ ਨਵਾਂ ਸ਼ਹਿਰ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਤੇ ਮਲਵਈ, ਇਹ ਸਭ ਤੋਂ ਜ਼ਿਆਦਾ ਕੀ ਆ ਬੋਲੀ ਜਾਣ ਵਾਲੀ ਪੰਜਾਬ ਦੀ ਉਪਭਾਸ਼ਾ ਹੈ। ਲਗਭਗ 15 ਜ਼ਿਲ੍ਹਿਆਂ ਦੇ ਵਿੱਚ ਇਹ ਬੋਲੀ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਫਿਰੋਜ਼ਪੁਰ, ਫਰੀਦਕੋਟ, ਬਠਿੰਡਾ, ਮਾਨਸਾ ਅਤੇ ਮੋਗਾ, ਮੁਕਤਸਰ, ਸੰਗਰੂਰ ਅਤੇ ਪਟਿਆਲਾ ਦੇ ਕੁਝ ਹਿੱਸਿਆਂ ਦੇ ਵਿੱਚ ਬੋਲੀ ਜਾਂਦੀ ਹੈ। ਅਤੇ ਇਸ ਦੇ ਵਿੱਚ ਕੀ ਹੈਗਾ, ਜਿਹੜੇ ਲੋਕ ਵੱਸਦੇ ਹਨ ਉਹਨਾਂ ਨੂੰ, ਜਿਹੜੇ ਲੋਕ ਇਸ ਵਿੱਚ ਵੱਸਦੇ ਹਨ ਉਹਨਾਂ ਨੂੰ ਕੀ ਕਹਿੰਦੇ ਆ? ਮਲਵਈ ਹੀ ਕਹਿੰਦੇ ਹਨ ਅਤੇ ਉਪਭਾਸ਼ਾ ਮਲਵਈ ਹੀ ਹੈ। ਅਤੇ ਉਸ ਤੋਂ ਬਾਅਦ ਪੁਆਧ, ਚੰਡੀਗੜ੍ਹ ਦੇ ਨੇੜੇ ਦੇ ਇਲਾਕੇ, ਉੱਥੇ ਕੀ ਆ ਜਿਹੜੀ ਬੋਲੀ ਬੋਲਦੇ ਹਾਂ ਅਸੀਂ, ਉਸ ਨੂੰ ਅਸੀਂ ਪੁਆਧੀ ਕਹਿੰਦੇ ਹਾਂ। ਜਿਵੇਂ ਰੂਪਨਗਰ, ਫਤਿਹਗੜ੍ਹ ਸਾਹਿਬ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਪਟਿਆਲਾ ਅਤੇ ਸੰਗਰੂਰ ਦਾ ਕੁਝ ਹਿੱਸਾ। ਭਾਵ ਕੀ ਆ, ਇਹ ਪੂਰੇ ਜ਼ਿਲ੍ਹਿਆਂ ਦੇ ਵਿੱਚ ਨਹੀਂ ਬੋਲੀ ਜਾਂਦੀ, ਕੁਝ ਇਲਾਕੇ ਹਨ ਉਹਨਾਂ ਦੇ ਵਿੱਚ ਹੀ ਬੋਲੀ ਜਾਂਦੀ ਆ। ਧੰਨਵਾਦ।